ਅੱਪ ਵੀ ਠੀਕ ਹੋ ਮੈਂ ਕਿਹਾ ਸੀ ਨਾ ਮੈਂ ਆਉਂਗੀ ਦੁਬਾਰਾ ਤੇ ਮੈਂ ਤਾਂ ਹੀ ਮਿਲਣ ਆਇਆ ਆ ਬੋਰਡ ਜੇ ਤਾਂ ਲਵਾਤੇ ਹਾਂਜੀ ਕੋਈ ਫਰਕ ਪਿਆ ਬਹੁਤ ਫਰਕ ਹੈ ਹਾਂ ਖੜ ਜਾ ਵੀ ਰੁਕਦੇ ਹੁਣ ਲੋਕ ਅੱਛਾ ਕਿਉਂ ਦੇ ਦੋ ਕੋਈ ਚੱਲ ਜਾਂਦੇ ਹਾਂ ਤੇ ਇਹ ਸਾਡੇ ਮਹਿਕਮੇ ਵਾਲੇ ਮੁੰਡਾ ਕਰਨ ਇਹਨਾਂ ਨੂੰ ਆਪਾਂ ਕਿਹਾ ਸੀ ਦੂਜੀ ਦਮਾਂਗੇ ਲਿਆਓ ਫਿਰ ਯਾਰ ਕਿੱਲਾ ਕਰਾ ਲੱਕ ਮਾਰਾ ਚਲੋ ਕੋਈ ਨਹੀਂ ਬੱਪੀ ਤੁਸੀਂ ਮਿਹਨਤ ਕਰਦੇ ਹੋ ਕੋਈ ਕਿਉਂ ਦੇ ਕੋਈ ਮਾਰਾ ਤੁਸੀਂ ਕਰ ਵੀ ਆ ਕਾ ਲੱਕ ਇਹ ਉਤਰ ਕਸਟਿਕਾ ਕਸਟਿਕਾ ਨਸਿਕਾ ਆਲੀ ਸਸ ਕਸਟਿਕਾ ਆਲੀ ਠੀਕੋ ਆ ਵਧੀਆ ਹੋ ਗਿਆ ਕੰਮ ਤੇ ਹੁਣ ਰੁਕਣ ਲੱਗ ਗਏ ਲੋਕ ਕੁਝ ਫਰਕ ਕੁਝ ਫਰਕ ਹੈ ਇੱਕ ਕਰਨ ਕਿੱਥੇ ਆ? ਆ ਰਹੀ ਜੀ ਕਰਨ। ਇੱਕ ਆਪਾਂ ਕਿਹਾ ਸੀ ਉਹ ਬੇਨਤੀ ਬੱਸ ਸਟਾਪ। ਲਾਤ। ਇਹ ਉੱਥੇ ਕੋਈ ਨਹੀਂ ਪੈ ਚੁੱਕਾ ਫਰਕ। ਹੋਰ ਆਪਾਂ ਲੋਕਾਂ ਨੂੰ ਬੇਨਤੀਆਂ ਕਰਾਂਗੇ ਵੀ ਬਜ਼ੁਰਗ ਮਿਹਨਤ ਕਰਦੇ ਆ। ਇਹਨਾਂ ਦੀ ਮਿਹਨਤ ਦਾ ਮੁੱਲ ਮਿਲਣਾ ਚਾਹੀਦਾ। ਤੇ ਕੋਈ ਵੀ ਲੋੜ ਹੋਵੇ ਆ ਮੁੰਡਾ ਸਾਡੇ ਵਿਭਾਗ ਦੇ। ਇਹਦਾ ਨੰਬਰ ਦੇ ਜਾਂਦੀ ਆ। ਜਦੋਂ ਮਰਜ਼ੀ ਫੋਨ ਕਰ ਲਿਓ। ਇੱਕ ਬੈਂਚ ਜੀ ਸਾਡੀ ਹੋਰ। ਹੂੰ। ਸਾਨੂੰ ਨਾ ਪਲਾਂ ਚਾਦਰਾਂ ਪਾ ਦੇ ਸ਼ਰਟ ਪਾ ਕੇ ਦੇ ਦਿਓ। ਸ਼ਰਟ ਪਾ ਕੇ ਦਈਏ। ਲਾ ਕਰਨ ਉਹ ਡਿਮਾਂਡ ਆ ਠੀਕ ਆ ਹਾਂ ਧੁੱਪ ਬਹੁਤ ਆ ਹਾਂ ਧੁੱਪ ਬਹੁਤ ਦਾ ਸ਼ੈੱਡ ਪਾ ਕੇ ਦੇਣਾ ਇਹਨਾਂ ਜ਼ਰੂਰ ਠੀਕ ਆ ਚਲੋ ਸ਼ੈੱਡ ਆਪਾਂ ਕਿੱਥੇ ਚਾਹੀਦਾ ਸ਼ੈੱਡ ਸ਼ੈੱਡ ਦੇ ਉੱਤੇ ਜਿਹੜੇ ਜੁੱਤੀਆਂ ਖੜੇ ਆ ਚਲੋ ਆਪਾਂ ਪਹਿਲਾਂ ਬਜ਼ੁਰਗਾਂ ਦੀ ਗੱਲ ਸੁਣ ਹਾਂ ਸੁਣ ਲਓ ਪਹਿਲਾਂ ਠੀਕ ਆ ਇਹ ਸ਼ੈੱਡ ਵਾਲਾ ਮੇਨ ਤੇ ਠੀਕ ਆ ਚਲੋ ਠੀਕ ਆ ਆਪਣੇ ਹਾਂ ਆਜੋ ਆਜੋ ਆ ਤੁਹਾਨੂੰ ਲੈ ਕੇ ਜਾਣਾ ਪੈਣਾ ਉੱਧਰ ਉੱਧਰ ਦੇਖਦਾ ਇਲੈਕਟ੍ਰਿਕ ਵੀ ਚੇਸ ਨੇ ਇਹੋ ਜਿਹਾ ਲੱਗਦੀ ਮੈਂ ਕਿ ਦੂਜੇ ਵਜਾ ਦਿੱਤਾ ਮੇਰੇ ਇਹ ਉੱਚੀ ਨੀਵੀਂ ਜੀ ਖੜੀ ਐ ਇਹਦੇ ਵਿੱਚ ਰੱਖੇ ਵੀ ਜਾਣਗੇ ਮਰੁੰਡੇ ਗੁਰਪੀਤ ਉਹਨੂੰ ਦੂਜੇ ਦੂਸਰੇ ਬਜ਼ਾਰ ਤੋਂ ਲੈ ਆਓ ਗੁਰਪੀਤ ਹਾਂਜੀ ਉਹਦੇ ਤੇ ਖੜਾ ਉਹਨਾਂ ਨੂੰ ਸਾਈਕਲ ਤੇ ਚਲਾਉਂਦਾ ਹੈਂ ਤਾਂ ਦੇ ਵਕਤ ਇਹ ਥੋੜੇ ਜਿ ਇਹਨਾਂ ਨੂੰ ਚਲਵਾ ਕੇ ਦਿਖਾ ਦੇਣਾ ਵੀ ਹੈਨਾ ਹਾਂ ਸਟਾਰਟ ਕਰਕੇ ਨਾ ਦਿਖਾ ਦੇਣਾ ਇੱਥੇ ਜ਼ੋਰ ਘੱਟ ਲੱਗੂਗਾ ਹੁਣ ਹਾਂ ਇਹ ਇਹ ਉਹ ਵੀ ਰੇਸ ਕਰਾਂਗੇ ਅੱਗੇ ਅੱਗੇ ਹਰੇ ਹਰੇ ਕਿੱਥੇ ਅੱਗੇ ਕਰ ਦੋ 50 ਠੀਕ ਹੈ ਜੀ ਤੇ ਹੌਲੀ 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 ਨਾਲ ਹੀ ਇਹ ਸਿਖਾ ਦੇਣਾ ਤੁਸੀਂ ਹਾਂ ਸਿਖਾ ਦੇਣਾ ਤੁਹਾਨੂੰ ਪਤਾ ਹੀ ਹੈ ਬਸ ਜਦੋਂ ਤੁਸੀਂ ਖੜਾਉਣਾ ਇਹਨੂੰ ਜ਼ਰੂਰ ਬੰਦ ਕਰਨਾ ਪਿੱਛੋਂ ਕਰਦੇ ਇਹਨਾਂ ਨੂੰ ਟ੍ਰੇਨਿੰਗ ਦੇ ਇੱਕ ਇਹਨੂੰ ਆ ਬਾਪੂ ਨੂੰ ਇਹ ਇਹ ਤੁਹਾਨੂੰ ਸਿਖਾ ਦੇਣਗੇ ਬਾਪੂ ਜੀ ਇਹ ਚਲਾਉਣੀ ਠੀਕ ਹੈ ਐਵੇਂ ਪਿੱਛੇ ਆਪਦੇ ਮਰੁੰਡੇ ਰੱਖ ਲਿਆ ਕਰਿਓ ਠੀਕ ਹੈ ਚਲੋ ਠੀਕ ਹੈ ਠੀਕ ਹੈ ਓਕੇ ਠੀਕ ਓਕੇ ਚੜਦੀਆਂ ਕਲਾ ਰੱਖੋ ਐਸ ਤਰ੍ਹਾਂ ਜਿਵੇਂ ਮਰੁੰਡੇ ਤਾਂ ਲੈ ਲਓ ਬਾਪਿਆਂ ਤੋਂ ਹਾਂਜੀ ਲੈ ਲੈ ਮੈਮ ਕੁਝ ਫਲਾਈਓਰ ਤੋਂ ਬੱਸਾਂ ਨਾ ਤੇਜ਼ ਆਉਂਦੀਆਂ ਜਾਂ ਗੱਡੀਆਂ ਅੱਛਾ ਬੋਰਡ ਇੱਥੇ ਲਵਾਈਏ ਰੁਕਦੇ ਅੱਗੇ ਆ ਜੀ ਹੁਣ ਪਹਿਲਾਂ ਵੀ ਕਿਤੇ ਰੁਕ ਤੱਕ ਰੁਕ ਜਾਇਆ ਕਰਨੀ ਗੀਆਂ ਗੱਡੀਆਂ ਜੀ ਹਾਂ ਚਲੋ ਆਪਾਂ ਇੱਕ ਇਹਨਾਂ ਦੇ ਵੀ ਮੰਗ ਆ ਜਿਹੜੀ ਬੱਸ ਇੱਥੇ ਰੁਕੇ ਹਾਂਜੀ ਉਹਨੂੰ ਆਪਾਂ ਲਿਖ ਕੇ ਦੇ ਦਿੰਨੇ ਉਹ ਵੀ ਥੋੜਾ ਹੱਲ ਕਰ ਦੋ ਬਾਕੀ ਮੈਂ ਮੈਮ ਕਿੱਥੇ ਕੈਂਪ ਲਗਵਾਣ ਲੱਗਿਆ ਅੱਛਾ ਜਿਹਨੇ ਰੁਕਾਂ ਦੀ ਨੈਸ਼ਨਲ ਡਿਪੈਂਡੈਂਸ ਹੋਈ ਤੇ ਜਿਹੜੇ ਆ ਸਾਈਕਲ ਵਗੈਰਾ ਜਿਹਨੂੰ ਵੀ ਹੋ ਚਾਹੀਦਾ ਹੈ ਬਾਕੀ ਸਾਰਾ ਸਮਾਨ ਬਸ ਫਿਰ ਵਧੀਆ ਕਰਵਾਓ ਅੱਜ ਦੇ ਕੋਲ ਦੀ ਸਭ ਨਾਲ ਮੀਟਿੰਗ ਹੋ ਜੀ ਮੈਮ ਅੱ ਵਰਕ ਪੈ ਗਿਆ ਕੁਛ ਰੁਕਣ ਲੱਗੇ ਲੋਕ ਕੋਈ ਨਹੀਂ ਹੋਰ ਰੁਕਣ ਠੀਕ ਹੈ ਜੀ ਠੀਕ ਮੈਡਮ ਜੀ ਸਾਡੀ ਬਿਲ ਸਨ ਲਵਾਓ ਜੀ 50 50 ਦਾ ਸਾਹਬ ਕਾਰਨ ਪੈਨਸ਼ਨ ਕੇਸ ਆ ਗਿਆ ਤੇ ਪੈਨਸ਼ਨ ਦੇ ਦੋ ਧਾਰ ਕੱਢ ਦੇ ਜੀ ਉਮਰ ਕਰ 55 ਸਾਲ ਦਾ ਪੈਨਸਾ ਕੱਤੀ ਹੋਈ ਹੈ 50 ਸਾਲ ਕੋਈ ਨਹੀਂ ਦਾ ਰਿਕਾਰਡ ਲਓ ਤੁਸੀਂ ਇਹਨਾਂ ਦੇ ਕਰਵਾ ਦੇਣਾ ਲੱਗੀ ਹੋਈ ਸਭ ਦੀ ਲੱਗੀ ਹੋਈ ਨੇ ਇਹਨਾਂ ਦੀ ਨਹੀਂ ਲੱਗੀ ਹਾਂ ਜਿੰਨੇ ਘੰਟੇ ਬਹੇ ਜੀ ਮੈਂ ਅੱਛਾ ਜਿਹੜੀ ਕਮੇਟੀ ਤੋਂ ਆ ਕੇ ਆ ਜਾਂਦੇ ਅੱਛਾ ਇਹਨੂੰ ਦੇਖ ਲਓ ਕੀ ਕਰ ਸਕਦੇ ਆਪਾਂ ਇਲਾਜ ਕਰਵਾ ਦੇਣਾ ਠੀਕ ਹੈ ਜੀ ਠੀਕ 60 ਸਾਲ ਤੋਂ ਘੱਟ ਆ ਸਾਡੇ ਕਰਵਾ ਦੇਣੇ ਬਾਬੂ ਹਾਂਜੀ ਕੀ ਕਰਾਉਣਾ 41 ਬਾਰੇ ਕੋਈ ਬੰਦਾ ਬਾਤ ਹੈ ਅੱਛਾ ਇਹਨਾਂ ਦਾ ਲੈ ਲਓ ਧਾਰ ਕਟ ਜੋ ਵੀ ਆਪਾਂ ਕਰ ਸਕਦੇ ਕਰ ਦਿੰਦੇ ਬਾਪੂ ਜੀ ਸਾਰਿਆਂ ਦਾ ਕਰਵਾ ਦੇਣਾ ਕਰਵਾ ਦੇਣਾ ਕਰਵਾ ਦੇਣਾ ਠੀਕ ਹੈ ਠੀਕ ਹੈ ਜੀ ਠੀਕ ਹੈ ਠੀਕ ਹੈ ਠੀਕ ਹੈ ਇਹ ਮਰੁੰਡੇ ਨਹੀਂ ਲੈ ਇਹਨਾਂ ਦੇ ਲੈ ਲੈ ਬਾਪੂ ਤੋਂ ਵੀ ਲੈ ਲਓ ਦੇ ਦਿਓ ਮੈਂ ਦੇ ਦੋ ਚੰਦਰਗੱਡ ਪੈਸੇ ਦੇ ਬਾਪੂ ਨੂੰ ਨੇ ਦੇ ਹੋਗੇ ਇੱਧਰ ਵੀ ਦੇ ਦੇ ਇੱਧਰ ਇੱਧਰ ਵੀ ਦੇ ਦੇ ਅੰਦਰ ਪੈਸੇ ਜਿੰਨਾ ਜਿੰਨਾ ਸਾਰੇ ਇਕੱਠੇ ਦੇ ਦੇਣਾ ਠੀਕ ਹੈ ਜੀ ਧੰਨਵਾਦ ਦੇ ਦੇ ਹੋਗੇ ਜੀ 200 ਦੇ ਦੇ ਆਓ ਬਾਪੂ ਤਾਂ ਵੀ ਲੈ ਲੈ ਆਲੋ ਆਪੇ ਆਲੋ ਆਪੇ ਸਾਰੇ ਆ ਦੋਹਾਂ ਦੇ ਦੋਹਾਂ ਦੇ ਇਹਨੇ ਹੋਗੇ ਚਾਰ ਪੈਸੇ ਉਹ ਮੁੰਡੇ ਤੋਂ ਲੈ ਲਓ ਪੈਸੇ ਕਿੰਨੇ ਤੋਂ ਕਿੰਨੇ ਹੋਗੇ ਜੀ ਸਾਰੇ ਕੱਢੇ ਨੇ ਸਾਰੇ ਦੇ ਸਾਰਿਆਂ ਨੂੰ ਦੇ ਦੇ ਸਾਰੇ ਬੰਦੇ ਸਾਰੇ ਬੰਦੇ ਧੰਨਵਾਦ ਆਹ ਲੈ ਲੋ ਪੈਸੇ ਉੱਧਰ